ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ, ਸੁਸਾਇਟੀ ਕੀ ਆ ਕੇ ਬੋਲਦੀ ਹੈ? ਕੁੜੀ ਦਾ ਕਰੈਕਟਰ ਖਰਾਬ ਹੈ, ਕੁੜੀ ਗਈ ਕਿਉਂ ਸੀ, ਕੁੜੀ ਨੇ ਹੋਰ ਵੀ ਥਾਂ ਥਾਂ ਤੇ ਮੂੰਹ ਮਾਰੇ ਹੋਣੇ। MMS ਤੇ ਇੱਕ ਵੀਡੀਓ, ਸਿਰਫ ਇੱਕ ਵੀਡੀਓ ਹੀ ਕਾਫੀ ਹੈ ਕਿਸੇ ਦਾ ਘਰ ਨੂੰ ਉਜਾੜਨ ਲਈ। ਉੱਪਲ ਫਾਰਮ ਗਰਲ ਵਾਲੀ ਕੁੜੀ ਦੀ ਵੀਡੀਓਜ਼ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਨੇ। ਲੋਕੀ ਕਮੈਂਟਸ 'ਚ ਆ ਕੇ ਬੋਲ ਰਹੇ ਨੇ ਕਿ ਇਹਦਾ ਪਾਰਟ 15, ਪਾਰਟ 13 ਹੈ, ਪੂਰੀ ਵੀਡੀਓ ਮੇਰੇ ਕੋਲ ਹੈ, ਮੇਰੇ ਟੈਲੀਗ੍ਰਾਮ ਤੇ ਹੈ, ਕਲਿੱਕ ਕਰੋ ਤੇ ਤੁਹਾਨੂੰ ਪੂਰੀ ਵੀਡੀਓ ਮਿਲ ਜੇਗੀ। ਪਰ ਜਿਸ ਤੇ ਬੀਤਦੀ ਹੈ, ਕਿ ਤੁਸੀਂ ਕਦੇ ਸੋਚਿਆ? ਤੁਸੀਂ ਤਾਂ ਆਰਾਮ ਦੇ ਨਾਲ ਇਹ ਬੋਲਦੇ ਹੋ ਕਿ ਮੇਰੇ ਕੋਲ ਇਹ ਵੀਡੀਓ, ਆ ਕੇ ਦੇਖੋ, ਸਰਚ ਕਰਦੇ ਹਾਂ ਆਪਾਂ YouTube ਤੇ, Google ਤੇ ਸਰਚ ਕਰ ਰਹੇ ਹਾਂ ਕਿ ਵੀਡੀਓ ਕਿੱਥੇ ਮਿਲੇਗੀ, ਕਿੱਦਾਂ ਮਿਲੇਗੀ। ਪਰ ਜਿਹੜੀ ਕੁੜੀ ਦੇ ਪਿਆਰ ਦੇ ਨਾਲ ਖਿਲਵਾੜ ਹੋਇਆ ਹੋਇਆ, ਜਿਹੜੀ ਕੁੜੀ ਦੇ ਟਰਸਟ ਦੇ ਨਾਲ ਖਿਲਵਾੜ ਹੋਇਆ ਹੋਵੇ, ਜਿਹੜੀ ਕੁੜੀ ਦੀ ਇੱਜ਼ਤ ਨੂੰ Social media ਤੇ ਢੋਲਕੀ ਵਾਂਗ ਵਜਾਇਆ ਜਾ ਰਿਹਾ ਹੋਵੇ, ਉਹ ਕੁੜੀ ਤੇ ਉਹਦੇ ਪਰਿਵਾਰ ਤੇ ਕੀ ਬੀਤਦੀ ਆ, ਅਸੀਂ ਨਹੀਂ ਸੋਚਦੇ। ਪਰ ਅਸੀਂ ਸੋਚਦੇ ਕੀ ਹਾਂ ਕਿ ਸਾਨੂੰ ਇਹ ਨਿਊਜ਼ ਮਿਲ ਜੇ, ਸਾਨੂੰ ਇਹ ਵੀਡੀਓ ਮਿਲ ਜੇ, ਅਸੀਂ ਵੀ ਦੇਖੀਏ ਕਿ ਹੋਇਆ ਕੀ ਸੀ। ਇੱਕ ਮਿਹਨਤੀ ਕੁੜੀ ਜੋ ਇੰਸਟਾਗ੍ਰਾਮ ਤੇ ਆਪਣਾ ਉੱਪਲ ਫਾਰਮ ਕਰਕੇ ਪੇਜ ਚਲਾ ਰਹੀ ਸੀ, ਜਿੱਥੇ ਉਹ ਟਰੈਕਟਰ ਚਲਾਉਂਦੀ ਸੀ, ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੀ ਸੀ, ਆਪਣੇ ਪਰਿਵਾਰ ਲਈ ਰੋਜ਼ਗਾਰ 'ਚ ਇਨਵੋਲਵ ਹੁੰਦੀ ਸੀ, ਪਿਆਰ ਦੇ ਨਾਲ, ਉਹਦੀ ਇੱਜ਼ਤ ਦੇ ਨਾਲ ਖਿਲਵਾੜ ਹੋ ਗਿਆ ਤੇ ਅਸੀਂ ਸਾਰੇ ਇਹ ਸੋਚ ਰਹੇ ਹਾਂ ਕਿ ਵੀਡੀਓ ਸਾਨੂੰ ਕਿੱਥੋਂ ਮਿਲੇਗੀ। ਜਦ ਉਹਦੀ ਫੈਮਿਲੀ ਨੇ ਉਹਦਾ ਰਿਸ਼ਤਾ ਪ੍ਰਭ ਨਾਮ ਦੇ ਮੁੰਡੇ ਨਾਲ ਕੀਤਾ, ਉਹ ਬਹੁਤ ਖੁਸ਼ ਹੋਈ ਹੋਏਗੀ, ਜਿੱਦਾਂ ਅਸੀਂ ਸਾਰੇ ਖੁਸ਼ ਹੁੰਦੇ ਹਾਂ, ਜਿੱਦਾਂ ਕੋਈ ਵੀ ਕੁੜੀ ਖੁਸ਼ ਹੁੰਦੀ ਹੈ ਕਿ ਹਾਂ, ਜਦੋਂ ਉਹਦਾ ਰਿਸ਼ਤਾ ਹੁੰਦਾ, ਉਹਨੂੰ ਲੱਗਦਾ ਕਿ ਹੁਣ ਮੈਂ ਆਪਣੇ ਸੁਪਨੇ, ਆਪਣੇ ਡ੍ਰੀਮਸ, ਆਪਣੀ ਖੁਆਇਸ਼ਾਂ ਕਿਸੇ ਨੂੰ ਦੱਸ ਸਕਦੀ ਹਾਂ, ਕੋਈ ਮੇਰੀ ਲਾਈਫ 'ਚ ਪਾਰਟਨਰ ਆ ਗਿਆ, ਮੈਂ ਉਹਦੇ ਨਾਲ ਆਪਣੀ ਸਾਰੀ ਗੱਲਾਂ ਡਿਸਕਸ ਕਰ ਸਕਦੀ ਹਾਂ। ਸੇਮ ਤਾਂ ਉਸੇ ਕੁੜੀ ਨੇ ਵੀ ਕੀਤਾ ਹੋਏਗਾ। ਤੇ ਜਦ ਰਿਸ਼ਤਾ ਬਣਦਾ ਤਾਂ ਅਸੀਂ ਕਲੋਜ਼ ਆ ਜਾਂਦੇ ਹਾਂ ਤੇ ਉਹ ਕਲੋਜ਼ਨੈਸ ਕਦੇ ਕਦੇ ਬਹੁਤ ਵੱਧ ਜਾਂਦੀ ਹੈ, ਜੋ ਕਿ ਇੱਕ ਰਿਲੇਸ਼ਨਸ਼ਿਪ ਦਾ ਪਾਰਟ ਵੀ ਹੁੰਦਾ। ਬਟ ਕਦੇ ਕਿਸੇ ਕੁੜੀ ਨੇ ਇਹੀ ਨਹੀਂ ਸੋਚਿਆ ਹੁੰਦਾ ਕਿ ਜਿਸ ਮੁੰਡੇ ਤੇ ਉਹ ਟਰਸਟ ਕਰ ਰਹੀ ਆ, ਉਹਨੂੰ ਆਪਣਾ ਸਭ ਕੁਝ ਦੇ ਰਹੀ ਆ, ਉਹਦੇ ਨਾਲ ਆਪਣਾ ਸਭ ਕੁਝ ਸ਼ੇਅਰ ਕਰ ਰਹੀ ਆ, ਉਹੀ ਮੁੰਡਾ ਉਹਦੇ ਨਾਲ ਖਿਲਵਾੜ ਕਰੇਗਾ, ਉਹੀ ਮੁੰਡਾ ਉਹਦੀ ਇੱਜ਼ਤ ਦਾ ਮਜ਼ਾਕ ਬਣਾਏਗਾ। ਮੁੰਡਾ, ਪ੍ਰਭ ਨਾਮ ਦਾ ਮੁੰਡਾ, ਜੋ ਕਿ ਸਰਦਾਰਾਂ ਦਾ ਮੁੰਡਾ ਹੈ, ਉਸਨੇ ਕੁੜੀ ਨੂੰ ਕੋਕ 'ਚ ਪਿਲਸ ਮਿਲਾ ਕੇ ਉਹਨੂੰ ਬੇਹੋਸ਼ ਕਰਤਾ ਤੇ ਉਹਦੀਆਂ ਵੀਡੀਓਜ਼ ਬਣਾਈਆਂ, ਫਿਰ ਉਹਨੂੰ ਬਲੈਕਮੇਲ ਕੀਤਾ ਤੇ ਉਹ ਵੀਡੀਓ ਆਪਣੇ ਦੋਸਤ ਇੰਦਰ ਨਾਮ ਦੇ ਮੁੰਡੇ ਨੂੰ ਸ਼ੇਅਰ ਕੀਤੀ ਤੇ ਅੱਗੋਂ ਵੀਡੀਓ ਵਾਇਰਲ ਹੋ ਗਈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦ ਕੋਈ ਕੁੜੀ ਕਿਸੇ ਮੁੰਡੇ ਤੇ ਟਰਸਟ ਕਰਦੀ ਆ, ਉਹਨੂੰ ਨਹੀਂ ਪਤਾ ਹੁੰਦਾ ਕਿ ਮੁੰਡਾ ਕਿਹੋ ਜਿਹਾ ਨਿਕਲੇਗਾ, ਉਹਦਾ ਕਰੈਕਟਰ ਕੀ ਹੈ। ਆਬਵੀਅਸਲੀ ਜਦ ਅਸੀਂ ਪਿਆਰ 'ਚ ਹੁੰਦੇ ਹਾਂ, ਜਦ ਸਾਡਾ ਰਿਸ਼ਤਾ ਹੋ ਜਾਂਦਾ, ਸਾਨੂੰ ਲੱਗਦਾ ਕਿ ਇੱਕ ਟਰਸਟ ਨਾਮ ਦਾ ਫੈਕਟਰ ਹੈਗਾ ਇੱਥੇ, ਕਿਉਂਕਿ ਫੈਮਲੀਜ਼ ਇਨਵੋਲਵ ਹੁੰਦੀਆਂ ਨੇ। ਬਟ ਜਦ ਉਹੀ ਟਰਸਟ ਟੁੱਟ ਜਾਵੇ ਤਾਂ ਅਸੀਂ ਕਿੱਥੇ ਜਾਈਏ? ਉਸ ਤੋਂ ਬਾਅਦ ਜਦ ਉਹ ਟਰਸਟ ਟੁੱਟ ਗਿਆ, ਜਦ ਉਹ ਇੱਦਾਂ ਦੀਆਂ ਵੀਡੀਓਜ਼ ਵਾਇਰਲ ਹੋ ਗਈਆਂ, ਸੁਸਾਇਟੀ ਕੀ ਆ ਕੇ ਬੋਲਦੀ ਹੈ? ਕੁੜੀ ਦਾ ਕਰੈਕਟਰ ਖਰਾਬ ਹੈ, ਕੁੜੀ ਗਈ ਕਿਉਂ ਸੀ, ਕੁੜੀ ਨੇ ਹੋਰ ਵੀ ਥਾਂ ਥਾਂ ਤੇ ਮੂੰਹ ਮਾਰੇ ਹੋਣੇ, ਮੁੰਡੇ ਬਾਰੇ ਕੋਈ ਗੱਲ ਹੀ ਨਹੀਂ ਕਰਦਾ।
ਜਿਸ ਮੁੰਡੇ ਨੇ ਇਹੋ ਜਿਹੀ ਟੁੱਚੀ ਹਰਕਤ ਕੀਤੀ ਹੋਵੇ, ਜਿੱਥੇ ਉਹਨੇ ਕੁੜੀ ਦੀ ਇੱਜ਼ਤ ਨੂੰ ਬਦਨਾਮ ਕੀਤਾ ਹੋਵੇ, ਉਹਨੂੰ ਸਪਰੈਡ ਕੀਤਾ ਹੋਵੇ, ਮੁੰਡੇ ਬਾਰੇ ਕੋਈ ਨਹੀਂ ਗੱਲ ਕਰਦਾ। ਅੱਜ ਨਹੀਂ ਤਾਂ ਕੱਲ੍ਹ, ਨਹੀਂ ਤਾਂ ਪਰਸੋਂ ਮੁੰਡਾ ਫਿਰ ਤੋਂ ਆਪਣੀ ਨਾਰਮਲ ਰੂਟੀਨ 'ਚ ਆ ਜਾਏਗਾ, ਆਪਣੀ ਨਾਰਮਲ ਲਾਈਫ ਜੀਏਗਾ। ਤੇ ਕੁੜੀ, ਉਹਨੇ ਆਪਣਾ ਇੰਸਟਾਗ੍ਰਾਮ ਪੇਜ ਬੰਦ ਕਰਤਾ। ਪਿੰਡ ਵਾਲੇ, ਹੁਣ ਸੋਚੋ, ਪਿੰਡ ਵੈਸੇ ਵੀ ਜਦ ਅਸੀਂ ਪੰਜਾਬ 'ਚ ਰਹਿ ਰਹੇ ਹਾਂ, ਪਿੰਡ 'ਚ ਰਹਿ ਰਹੇ ਹਾਂ, ਉੱਥੇ ਸਾਡੀ ਇੱਜ਼ਤ ਹਰ ਛੋਟੇ ਛੋਟੇ ਮੂੰਹ ਹੁੰਦੇ ਨੇ, ਵੱਡੇ ਮੂੰਹ ਹੁੰਦੇ ਨੇ, ਗੱਲਾਂ ਹੁੰਦੀਆਂ ਨੇ। ਤੇ ਉਹ ਪਰਿਵਾਰ, ਉਹ ਕੁੜੀ ਕਿੱਥੇ ਜਾਣਗੇ? ਕਿੰਨੇ ਲੋਕ ਉਹਨਾਂ ਦੇ ਘਰ ਆਣਗੇ, ਉਹਨਾਂ ਨੂੰ ਫੋਨ ਆਉਂਦੇ ਹੋਣਗੇ, ਕੁੜੀ ਟਰੋਮਾ 'ਚ ਹੋਏਗੀ, ਵੀ ਨੈਵਰ ਨੋ। ਉਹ ਮੁੰਡੇ ਨੇ ਆਪਣੀ ਸਿਰਫ ਥੋੜ੍ਹੀ ਜਿਹੀ ਮਜ਼ਾਕ ਪਿੱਛੇ ਜਾਂ ਟੁੱਚੀ ਹਰਕਤ ਉਹਨੇ ਕਰਤੀ, ਜਿਸ ਕਰਕੇ ਪੂਰੀ ਕੁੜੀ ਦੀ ਜ਼ਿੰਦਗੀ ਖਰਾਬ ਹੋ ਗਈ। ਉਹਨੂੰ ਇਮੋਸ਼ਨਲ ਟਰੋਮਾ, ਉਹਨੂੰ ਮੈਂਟਲ ਟਰੋਮਾ, ਉਹਨੂੰ ਫਿਜ਼ੀਕਲ ਟਰੋਮਾ, ਉਹਨੂੰ ਫਿਜ਼ੀਕਲ ਕਿਤੇ ਉਹ ਬਾਹਰ ਆ ਜਾ ਨਹੀਂ ਸਕਦੀ। ਕਿੰਨਾ ਕੁਝ ਸਿਰਫ ਇੱਕ ਕੁੜੀ ਤੇ ਹੁੰਦਾ ਹੈ, ਜਿੱਥੇ ਕੁੜੀ ਦੀ ਗਲਤੀ ਵੀ ਨਹੀਂ ਹੈ। ਗਲਤੀ ਉਸ ਬੰਦੇ ਦੀ ਹੈ ਜਿਸਨੇ ਲਵ ਟਰੈਪ ਕੀਤਾ, ਉਹਨੂੰ ਟਰੈਪ 'ਚ, ਉਹਨੂੰ ਜਾਲ 'ਚ ਫਸਾਇਆ, ਉਹਨੂੰ ਨਸ਼ੇ ਦੀਆਂ ਗੋਲੀਆਂ ਖਵਾਈਆਂ ਤੇ ਉਹਦੀ ਨਿਊਡ ਵੀਡੀਓਜ਼ ਬਣਾਈਆਂ। ਜਦ ਵੀ ਕੋਈ ਵੀਡੀਓ ਲੀਕ ਹੁੰਦੀ ਹੈ, ਸਭ ਤੋਂ ਪਹਿਲਾ ਸਵਾਲ ਇਹ ਆਉਂਦਾ ਹੈ ਕੁੜੀ ਦੇ ਉੱਤੇ ਕਿ MMS ਬਣਿਆ ਕਿੱਦਾਂ, ਤੂੰ ਗਈ ਕਿੱਥੇ, ਤੂੰ ਗਈ ਕਿਉਂ, ਕਰੈਕਟਰ ਖਰਾਬ ਹੈ। ਪਰ ਕੋਈ ਨਹੀਂ ਪੁੱਛਦਾ ਉਸ ਬੰਦੇ ਬਾਰੇ ਜਿਸਨੇ ਵੀਡੀਓ ਸ਼ੇਅਰ ਕੀਤੀ ਕਿ ਉਹ ਬੰਦੇ ਦਾ ਕਰੈਕਟਰ ਕਿੱਥੇ ਆ, ਜਦ ਉਹ ਕੁੜੀ ਦਾ ਇਹ ਚੀਜ਼ ਸ਼ੇਅਰ ਕਰ ਰਿਹਾ ਸੀ ਤੇ ਬਣਾ ਰਿਹਾ ਸੀ। Social media ਤੇ ਜਦ ਇਹ ਵੀਡੀਓ ਵਾਇਰਲ ਹੋਈ, ਹਰ ਬੰਦਾ ਇਹ ਵੀਡੀਓ ਨੂੰ ਸਰਚ ਕਰ ਰਿਹਾ ਸੀ, ਸ਼ੇਅਰ ਕਰ ਰਿਹਾ ਸੀ। ਰੌਕਟ ਵਾਂਗ ਉਹਦੀ ਗੰਦੀ ਵੀਡੀਓ ਸ਼ੇਅਰ ਹੋਈ, ਇੰਨੀ ਜ਼ਿਆਦਾ ਸਪਰੈਡ ਹੋਈ। ਪਰ ਲੋਕ ਇਹ ਨਹੀਂ ਸੋਚਦੇ ਕਿ ਉਹ ਉਹਨਾਂ ਦਾ ਇੱਕ ਫਾਰਵਰਡ ਜਾਂ ਇੱਕ ਸ਼ੇਅਰ ਉਹ ਕੁੜੀ ਦੀ ਜ਼ਿੰਦਗੀ, ਉਹ ਕੁੜੀ ਦੀ ਫੈਮਿਲੀ ਨੂੰ ਕਿਸ ਤਰ੍ਹਾਂ ਬਰਬਾਦ ਕਰ ਰਿਹਾ ਹੋਏਗਾ। ਕਿਸੇ ਨੇ ਨਹੀਂ ਸੋਚਿਆ। ਸਭ ਸ਼ੇਅਰ ਕਰ ਰਹੇ ਸੀ, ਸਭ ਦੇ ਦਿਖਾ ਰਹੇ ਸੀ, ਉਹ ਆਹ ਦੇਖ, ਤੂੰ ਆਹ ਦੇਖਿਆ, ਤੂੰ ਆਹ ਦੇਖਿਆ, ਸਭ ਗੌਸਿਪ ਕਰ ਰਹੇ ਸੀ। ਨੋਬਡੀ ਥਿੰਕਸ ਅਬਾਊਟ ਕਿ ਉਹ ਕੁੜੀ ਦੇ ਬਾਰੇ, ਕੁੜੀ ਦੀ ਫੈਮਿਲੀ ਬਾਰੇ ਉੱਤੇ ਕੀ ਬੀਤਦੀ ਹੋਣੀ ਹੈ। ਸੱਚ ਵੀ ਇਹ ਹੈ ਕਿ ਜਦ ਵੀ ਕੋਈ ਇੰਟੀਮੇਟ ਵੀਡੀਓਜ਼ ਰਿਲੀਜ਼ ਹੁੰਦੀਆਂ ਨੇ, ਸਭ ਤੋਂ ਪਹਿਲਾ ਇਲਜ਼ਾਮ ਹੀ ਕੁੜੀ ਦੇ ਉੱਤੇ ਆਉਂਦਾ। ਸੋਸਾਇਟੀ ਕਹਿੰਦੀ ਕੁੜੀ ਨੇ ਤਾਂ ਪਰਿਵਾਰ ਦੀ ਇੱਜ਼ਤ ਹੀ ਖਤਮ ਕਰਤੀ, ਕੁੜੀ ਨੇ ਤਾਂ ਇੱਦਾਂ ਕਰਤਾ। ਪਰ ਹੁਣ ਮੈਂ ਤੁਹਾਨੂੰ ਇਹ ਕਹਿਣਾ ਚਾਹੂੰਗੀ ਕਿ ਯਾਰ, ਇਹ ਉਹੀ ਹੈ, ਮੁੰਡਾ ਉਹੀ ਹੈ ਜਿਹਨੂੰ ਉਹਦੇ ਖੁਦ ਉਹਦੀ ਫੈਮਿਲੀ ਨੇ ਚੂਜ਼ ਕੀਤਾ ਸੀ। ਕਿਉਂਕਿ ਕਈ ਵਾਰ ਕੁੜੀਆਂ ਤੇ ਇਲਜ਼ਾਮ ਆਉਂਦਾ ਕਿ ਤੂੰ ਇਹ ਮੁੰਡੇ ਨਾਲ ਗਈ ਕਿਉਂ, ਤੇਰੀ ਵੀਡੀਓ ਵਾਇਰਲ ਹੋ ਗਈ, ਤੂੰ ਇਹ ਮੁੰਡੇ ਨੂੰ ਚੂਜ਼ ਕੀਤਾ, ਤੇਰਾ ਬੁਆਏਫ੍ਰੈਂਡ ਸੀਗਾ। ਪਰ ਇੱਥੇ ਕੁੜੀ ਦਾ ਬੁਆਏਫ੍ਰੈਂਡ ਨਹੀਂ ਸੀ, ਇੱਥੇ ਉਹਦਾ ਹੋਣ ਵਾਲਾ ਫਿਓਂਸੇ ਸੀ, ਉਹਦਾ ਹੋਣ ਵਾਲਾ ਹਸਬੈਂਡ ਸੀ। ਇੱਕ ਤਰ੍ਹਾਂ ਦਾ ਉਹਦਾ ਫਿਓਂਸੇ ਹੀ ਸੀਗਾ, ਕਿਉਂਕਿ ਰੋਕਾ ਨਹੀਂ ਹੋਇਆ ਸੀ, ਪਰ ਰਿਸ਼ਤਾ ਪੱਕਾ ਹੋ ਗਿਆ ਸੀ। ਹੁਣ ਇੱਥੇ ਤੱਕ ਕੁੜੀ ਨੇ ਨਹੀਂ ਤਾਂ ਮੁੰਡੇ ਨੂੰ ਚੂਜ਼ ਕੀਤਾ, ਕੁੜੀ ਦੀ ਫੈਮਿਲੀ ਨੇ ਚੂਜ਼ ਕੀਤਾ, ਮੁੰਡੇ ਦੀ ਫੈਮਿਲੀ ਨੇ ਇੱਕ ਦੂਸਰੇ ਨੂੰ ਚੂਜ਼ ਕੀਤਾ, ਤਾਂ ਜਾ ਕੇ ਉਹਨਾਂ ਦਾ ਰਿਸ਼ਤਾ ਬਣਿਆ। ਸਾਡੇ ਪੰਜਾਬ ਦੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਜਦ ਵੀ ਕੋਈ ਇੱਦਾਂ ਦੀ ਵੀਡੀਓਜ਼ ਆਉਂਦੇ ਨੇ ਨਾ, ਸਭ ਤੋਂ ਪਹਿਲਾਂ ਬਲੇਮ ਔਰਤ ਤੇ ਹੀ ਲੱਗਦਾ। ਮਰਦ ਦੀ ਗਲਤੀ ਨੂੰ ਹਮੇਸ਼ਾ ਇਗਨੋਰ ਕਰ ਦਿੱਤਾ ਜਾਂਦਾ ਹੈ। ਅਗਰ ਕੋਈ ਇੱਦਾਂ ਦੀ FIR ਕਰਦਾ ਹੈ, ਸਾਲਾਂ ਤੱਕ ਕੇਸ ਚੱਲਦੇ ਰਹਿੰਦੇ ਨੇ, ਕੋਰਟ ਦੇ ਵਿੱਚ ਕੋਈ ਸੁਣਵਾਈ ਨਹੀਂ ਹੁੰਦੀ ਤੇ ਓਨੇ ਟਾਈਮ ਪੀਰੀਅਡ ਤੱਕ ਫੈਮਿਲੀ ਦੀ ਇੱਜ਼ਤ, ਕੁੜੀ ਦੀ ਇੱਜ਼ਤ, ਕੁੜੀ ਡਿਪਰੈਸ਼ਨ 'ਚ ਚਲੀ ਜਾਂਦੀ ਹੈ, ਕੋਈ ਉਹਨਾਂ ਦੇ ਨਾਲ ਇੰਨਾ ਬੋਲਚਾਲ ਨਹੀਂ ਰੱਖਦਾ, ਕਿਤੇ ਕੁੜੀ ਦਾ ਵਿਆਹ ਨਹੀਂ ਹੁੰਦਾ ਕਿਉਂਕਿ ਉਹਨਾਂ ਦੀ ਪੂਰੀ ਤਰ੍ਹਾਂ ਇੱਜ਼ਤ ਹੀ ਖਰਾਬ ਹੋ ਜਾਂਦੀ ਹੈ ਤੇ ਮੁੰਡਾ ਆਪਣੀ ਨਾਰਮਲ ਰੂਟੀਨ 'ਚ ਥੋੜ੍ਹੇ ਦਿਨਾਂ ਬਾਅਦ ਆ ਜਾਂਦਾ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਤੁਹਾਨੂੰ ਪੂਰੀ ਸੱਚਾਈ ਬਾਰੇ ਪਤਾ ਕੀ ਹੋਇਆ, ਇੰਸਟਾਗ੍ਰਾਮ, ਟਿਕਟੌਕ, YouTube ਤੇ ਸਭ ਪਾਸੇ ਚੱਲ ਰਿਹਾ। ਮੇਰਾ ਇਹ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਜਦ ਵੀ ਇਹ ਚੀਜ਼ਾਂ ਹੁੰਦੀਆਂ ਨੇ ਨਾ, ਗਲਤੀ ਕੁੜੀ ਦੀ ਨਹੀਂ ਹੁੰਦੀ, ਗਲਤੀ ਕੁੜੀ ਦੀ ਨਹੀਂ ਹੁੰਦੀ। MMS leak ਹੋਇਆ, ਕੁਝ ਵੀ ਹੋਇਆ, ਕੁੜੀ ਦੀ ਗਲਤੀ ਨਹੀਂ ਹੈ। ਕੁੜੀ ਤੇ ਮੁੰਡੇ ਦੇ ਵਿੱਚ ਪਿਆਰ ਹੁੰਦਾ, ਇੱਕ ਰਿਸ਼ਤਾ ਹੁੰਦਾ, ਜਿੱਥੇ ਅਗਰ ਕੋਈ ਬੰਦਾ ਉਹਦਾ ਨਜਾਇਜ਼ ਫਾਇਦਾ ਚੱਕਦਾ ਤਾਂ ਉਹ ਬੰਦਾ ਗਲਤ ਹੈ, ਨਾ ਕਿ ਜਿਹੜਾ ਵਿਕਟਮ ਹੈ। ਤੇ ਜਿਹੜੇ ਮੁੰਡੇ ਸਪੈਸ਼ਲੀ ਇਹ ਵੀਡੀਓ ਨੂੰ ਸ਼ੇਅਰ ਕਰ ਰਹੇ ਆ, ਲਿੰਕ ਮੰਗ ਰਹੇ ਆ, ਟੈਲੀਗ੍ਰਾਮ ਦਾ ਪੇਜਿਸ ਬਣਾ ਰਹੇ ਨੇ, I want to tell you, karma ਬਹੁਤ ਵੱਡੀ ਚੀਜ਼ ਹੈ। ਅਗਰ ਤੁਸੀਂ ਇਹ ਕਰ ਰਹੇ ਹੋ ਨਾ, let me tell you ਕਿ ਕਰਮਾ ਇੰਨੀ ਵੱਡੀ ਚੀਜ਼ ਹੈ, ਕੱਲ੍ਹ ਨੂੰ ਤੁਹਾਡੀ ਧੀ ਭੈਣ ਨਾਲ ਇਹ ਹੋਏਗਾ, ਉਸ ਤੋਂ ਵੀ ਜ਼ਿਆਦਾ ਹੋ ਸਕਦਾ ਹੈ, ਕਿਉਂਕਿ ਤੁਸੀਂ ਇਹ ਪਹਿਲਾਂ ਕਰਮ ਕੀਤੇ ਨੇ, ਤੁਸੀਂ ਪਹਿਲਾਂ ਇਹ ਬੀਜ ਬੀਜਿਆ ਤੇ ਤੁਹਾਨੂੰ ਉਹਦਾ ਫਲ ਕਿਸੇ ਨਾ ਕਿਸੇ ਰੂਪ 'ਚ ਜ਼ਰੂਰ ਮਿਲੇਗਾ। So think before you share, think before you spread this gossip. ਕਹਾਣੀ ਸਿਰਫ ਉੱਪਲ ਫਾਰਮ ਦੀ ਗੱਲ ਨਹੀਂ ਹੈ, ਕਹਾਣੀ ਸਾਡੇ ਸਮਾਜ ਦੀ। ਟੈਕਨੋਲੋਜੀ ਨੇ ਸਾਨੂੰ ਇਸ ਤਰ੍ਹਾਂ ਐਕਸਪੋਜ਼ ਕਰ ਦਿੱਤਾ ਕਿ ਸਾਨੂੰ ਬੜਾ ਮਾਣ ਮਹਿਸੂਸ ਹੁੰਦਾ, ਜੀ ਮੈਂ ਤਾਂ ਕਿਸੇ ਦੀ ਕੁੜੀ ਦੀ ਇੱਜ਼ਤ ਲੁੱਟ ਕੇ ਆਇਆ ਜੀ, ਮੈਂ ਤਾਂ ਜੀ ਆਹ ਕੀਤਾ ਜੀ, ਮੈਂ ਤਾਂ ਜੀ ਉਹ ਕੀਤਾ ਜੀ। ਕਰਮਾ ਆਂਦਾ ਹੀ ਆਂਦਾ। ਅੱਜ ਭਾਵੇਂ ਤੁਹਾਡੇ ਨਾਲ ਕੁਝ ਬੁਰਾ ਨਹੀਂ ਹੋਏਗਾ, ਅੱਜ ਭਾਵੇਂ ਸੁਣਵਾਈ ਨਹੀਂ ਹੋ ਰਹੀ ਹੋਏਗੀ, ਪਰ ਕਿਤੇ ਨਾ ਕਿਤੇ ਇਹ ਚੀਜ਼ ਦਾ ਫਲ ਤੁਹਾਨੂੰ ਮਿਲਦਾ ਹੀ ਮਿਲਦਾ ਹੈ। ਤੇ ਹਮੇਸ਼ਾ ਕੁੜੀ ਨੂੰ ਬਲੇਮ ਕੀਤਾ ਜਾਂਦਾ ਹੈ। ਲੋੜ ਇਹ ਹੈ ਕਿ ਕਲਚਰ ਨੂੰ ਬਦਲਣ ਦੀ, ਲੋੜ ਇਹ ਹੈ ਕਿ ਜਿੱਥੇ ਕੁੜੀ ਦੇ ਨਾਲ ਗਲਤ ਹੋਇਆ, ਕੁੜੀ ਨੂੰ ਬਲੇਮ ਨਾ ਕੀਤਾ ਜਾਵੇ, ਉਹਦਾ ਸਾਥ ਦਿੱਤਾ ਜਾਵੇ, ਉਹਦੇ ਨਾਲ Justice ਲਈ ਖੜਿਆ ਜਾਵੇ ਤੇ ਮੁੰਡੇ ਨੇ ਜੋ ਵੀ ਮੁੰਡਾ ਗਲਤ ਕਰਦਾ, ਉਹਦੇ ਖਿਲਾਫ ਆਵਾਜ਼ ਜ਼ਰੂਰ ਚੁੱਕੀ ਜਾਵੇ।